ਆਓ ਦੇਖੋ ਗਾਇਸ, ਬਿੱਲੀ ਬੈਠੀ ਉੱਪਰ ਬੈਠੀ ਆ। ਰੌਕਸੀ ਨੂੰ ਭਾਜੜਾਂ ਪੈ ਰਹੀਆਂ ਨੇਗੀਆਂ ਵੀ ਕਿੱਥੇ ਆ ਬਿੱਲੀ, ਕਿੱਥੇ ਆ ਬਿੱਲੀ।
ਰੌਕਸੀ ਲੁਕ ਬਿੱਲੀ ਲੁਕ ਰਹੀ ਆ ਰੌਕਸੀ ਨੂੰ ਦੇਖ ਦੇਖ ਕੇ।
ਕਿਵੇਂ ਲੁਕ ਰਹੀ ਆ ਦੇਖੀ।
ਪਹਿਲਾਂ ਉੱਪਰ ਨੂੰ ਹੀ ਬੈਠੀ ਸੀਗੀ।
ਹੁਣ ਤਾਂ ਫਸ ਗਈ, ਕਿਵੇਂ ਲੰਘੇਗੀ?
ਰੌਕਸੀ ਉਰੇ ਆ। ਰੌਕਸੀ ਬਿੱਲੀ, ਰੌਕਸੀ, ਰੌਕਸੀ
ਉਹ ਸੀ ਰੌਕਸੀ ਉਧਰ, ਇੱਧਰ ਆ, ਉਰੇ ਆ, ਅੰਦਰ ਅੰਦਰ ਲੱਭੀ ਜਾਂਦੀ ਆ ਉਹਨੂੰ, ਦਿਖ ਨਹੀਂ ਰਹੀ।
ਇੱਧਰ। ਉਹ ਦੇਖੋ, ਉਹ ਪਿੱਛੇ ਜਮੀ ਲੁਕ ਗਈ, ਜਮੀ ਲੁਕ ਗਈ। ਉਹ ਆ ਗਈ, ਉਹ ਆ ਗਈ ਰੌਕਸੀ। ਹਾਏ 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 ਹਾਏ, ਕਿੱਥੇ ਨਹੀਂ ਹੋਈ।
ਹੋ ਸੇ ਹੋ ਸੇ ਹੋ ਸੇ ਹੋ ਸੇ। ਨਾ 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 ਨਾ,
ਓਏ,
ਬਸ ਬਸ ਬਸ, ਭੱਜ ਗਈ ਭੱਜ ਗਈ।
ਰੌਕਸੀ ਨੇ ਤਾਂ ਗਾਹ ਪਾਤਾ। ਉਹ ਮੈਂ ਤਾਂ ਐਨ ਫਾਲੀ ਸੀ ਇਹਨੇ
ਹੋਰ ਉਹ ਵੀ ਵਧੀਆ ਝੱਟ ਮਾਰ ਗਈ।
ਨੰਗੀ ਉਹ
ਗਈ ਗਈ ਗਈ, ਭੱਜ ਗਈ।
ਮੈਂ ਦੇਖ ਕੇ ਆਊਂ ਕਿੱਥੇ ਸੀਗੀ ਉੱਥੇ।
ਹੁਣ ਚੈੱਕ ਕਰੂ ਕੀ ਕਰਕੇ ਆਈ ਸੀਗੀ। ਬਿੱਲੀ ਨੇ ਬੜੀ ਝੱਟ ਮਾਰੀ ਹਨਾ ਲੋਈ ਲੰਘਣ ਦੀ, ਹਿੰਮਤ ਬੜੀ ਦਿਖਾਈ।
ਹਾਂ, ਹਿੰਮਤ ਦਿਖਾਈ ਹੁਣ ਐਂ ਤੇ ਵੀ ਰੌਕਸੀ ਫਾਲੂ ਮੈਨੂੰ। ਰੌਕਸੀ ਤਾਂ ਡਰਦੀ ਸੀ ਉਹ, ਰੌਕਸੀ ਤਾਂ ਡਰਦੀ ਸੀ।
ਹੂੰ, ਮੈਂ ਅੰਦਰ ਤਾਂ ਮੈਂ ਫਸੀ ਖੜੀ ਆ। ਭੱਜ ਗਈ ਉਹ ਤਾਂ ਹੁਣ, ਹੁਣ ਨਹੀਂ ਆਉਂਦੀ ਮੁੜ ਕੇ ਉਹ, ਨਾਲੇ ਮੁੜ ਕੇ ਨਹੀਂ ਆਉਂਦੀ ਉਹ। ਭੱਜ ਗਈ।
ਕਿਵੇਂ ਆ ਗਈ ਤੂੰ ਸਾਡੇ ਅੰਦਰ, ਕਿਵੇਂ ਵੜ ਗਈ ਇੱਥੇ? ਐਂ ਕਹਿੰਦੀ ਸੀ ਤੂੰ ਕਿੱਥੇ ਆ ਗਈ।
ਮੈਨੂੰ ਐ ਸੀ ਹੁਣ ਮੋੜ ਦੇ ਉਹਨੂੰ,
ਮੋੜ ਦੇਣੀ ਦੀ ਉਹ ਇੱਕ ਵਾਰ।
ਕਤੂਰਿਆਂ ਕਰਕੇ ਕਰਦੀ ਹੁੰਦੀ ਇਹ। ਪਹਿਲਾਂ ਕਤੂਰੇ ਇਹਨੂੰ ਆਇਆ ਵੀ ਕਤੂਰੇ ਲੈ ਗਈ ਮੇਰੀ ਚੱਕ ਕੇ ਉਹ।
ਹਾਂ,
ਭੱਜ ਗਈ ਉਹ ਤਾਂ, ਆ ਜਾ ਮੁੜਿਆ, ਆ ਜਾ ਆ ਜਾ। ਸ਼ਿਕਾਰੀ ਪੂਰਾ ਤਕੜਾ।
ਹਾਂ, ਬੜਾ ਸੀਗਾ। ਆਪਾਂ ਨੇ ਆਪਣੀ ਸਬਜ਼ੀ ਵੀ ਤਿਆਰ ਕਰਦੇ ਹਾਂ, ਦਾਲ।
ਲੈ ਮੈਂ ਤਾਂ ਟੀਮ ਪਾ ਕਰ ਲਾ ਕਰ ਲਾ ਤੂੰ ਤਿਆਰੀਆਂ। ਗਾਇਸ, ਅੱਜ ਲੱਗ ਰਿਹਾ ਹੈਗਾ ਖੇਤ ਬੋਰ, ਤੇ ਅੱਜ ਆਪਾਂ ਸਮਾਨ ਪਾਉਣਾ ਗਾ ਕਿ ਤੁਹਾਨੂੰ ਪਤਾ ਕਿ ਇੱਕ ਜਿਹਨਾਂ ਤੋਂ ਬੋਰ ਲੱਗ ਰਿਹਾ ਹੈਗਾ, ਤੇ ਅੱਜ ਸਮਾਨ ਪੈਣਾ ਗਾ ਉੱਥੇ। ਸਮਾਨ ਆ ਗਿਆ, ਖੇਤ ਚੱਲਦੇ ਹੈਗੇ ਆਪਾਂ ਤੇ ਤੁਹਾਨੂੰ ਦਿਖਾਉਣੇ ਰੋਟੀ ਪਾਣੀ ਬਣਾ ਰਹੇ ਨੇ ਰਸੋਈ ਦੇ ਵਿੱਚ। ਆ ਬਹੁਤ ਭਾਜੜਾਂ ਪਈਆਂ ਪਈਆਂ ਨੇ ਇਹਨਾਂ ਦੀਆਂ ਵੀ। ਆ ਦੇਵੀ
ਹਾਂ, ਇੱਕ ਪਰਾਤ ਅਸੀਂ ਪਹਿਲਾਂ ਪਕਾ ਕੇ ਭੇਜਤੀ ਰੋਟੀਆਂ ਦੀ, ਹੁਣ ਅਸੀਂ ਦੂਜੀ ਪਰਾਤ ਪਕਾਉਣ ਲੱਗੇ ਨੇ।
ਹਾਂ, ਹੁਣ ਇਹ ਕਿਹੜੀਆਂ ਦੁਪਹਿਰ ਦੇ ਬਣਾਉਣ ਲੱਗ ਰਹੇ ਹੋਗੇ?
ਦੁਪਹਿਰ ਦੀ ਬਣਾ ਕੇ ਰੱਖ ਰਹੇ ਹਾਂ।
ਹੂੰ,
ਗਿਆਰਾਂ ਤਾਂ ਵੱਜ ਗਏ।
ਆਹੋ, ਮੈਂ ਰੋਟੀਆਂ ਲੈ ਕੇ ਜਾਂਦੇ ਹੈਗੇ ਉਹਨਾਂ ਦੀਆਂ, ਠੀਕ ਹੈ, ਰੋਟੀ ਖਵਾਉਣੀ ਉਹਨਾਂ ਨੂੰ।
ਕਹਿਣਗੇ ਇੰਨੇ ਦੁਖੀ ਹੋਏ ਪਏ ਨੇ।
ਬਣਾ ਦੇ ਰੋਟੀ,
ਹਾਂ, ਬਣੀ ਵੀ ਰੋਟੀ।
ਬਣ ਗਈ?
ਹਾਂ ਹਾਂ,
ਇਹ
ਪਾ ਵੀ ਰੱਖੀ ਆਪਾਂ ਬੈਗ 'ਚ ਵੀ ਪਾ ਰੱਖੀ। ਕਿਆ ਬਾਤ ਆ, ਚੱਲ ਤੂੰ ਮੇਰੇ ਨਾਲੇ ਚੱਲ।
ਠੀਕ ਆ, ਮੈਂ ਵੀ ਸੁਪਰ।
ਬਸ ਓਏ ਇੰਨੀ ਕੀ ਕਰੂੰਗੀ, ਇੱਕ ਜਣ ਵਗ ਜਾ ਕਰੋ।
ਹੁਣੇ ਖੇਤ ਜਾਂਦੇ ਨੇ ਰੋਟੀ ਦੇਣ ਬੋਰ ਵਾਲਿਆਂ ਦੀ, ਤੇ ਦਿਓ ਦਿਓ ਭੱਜੋ।
ਬਹੁਤ ਵੱਡਾ ਸਮਾਨ ਆ।
ਹੋਰ ਬੜਾ ਵੱਡਾ ਗਾ, ਇੱਕ ਰੋਟੀ ਦਾ ਬੈਗ ਹੈਗਾ ਉਸੇ ਨੂੰ। ਦੋ ਜਣੇ ਮੇਰੇ ਨਾਲ ਜਾਂਦੇ ਨੇ ਸਿਕਿਉਰਿਟੀ ਕਰਕੇ। ਬੋਰਾਂ ਦੀ ਰੋਟੀ ਦੇ ਨਹੀਂ ਚੱਲਦੇ ਹੈਗੇ ਗਾਇਸ। ਚੱਲ ਬੈਠ ਮੂਰੇ।
ਮੈਂ ਮੋਟਰਸਾਈਕਲ ਸਟਾਰਟ ਕਰਤਾ।
ਹੂੰ ਬੜਾ ਤੰਗ ਕਰਦਾ ਇਹ ਮੁੰਡਾ ਮੈਨੂੰ।
ਕਰਤਾ ਮੈंने ਚਾਲੂ।
ਕਿੱਥੇ ਜਾਣਾ ਕਹਿੰਦਾ ਦੱਸ, ਕੀ ਕਰਨਾ?
ਖੇਤ। ਰੋਟੀ ਦੇਣ।
ਕਿਹਦੀ?
ਬੋਰਾ ਦੇ ਦੀ।
ਆ ਗਏ ਗਾਇਸ, ਦੇਖੋ ਕੀ ਹੋ ਰਿਹਾ ਤੈਨੂੰ। ਚਲੋ ਰੋਟੀ ਫੜਾਉਣ ਚੱਲੀਏ, ਚਲ ਆਇਆ। ਉਹ ਦੇਖੋ ਫਤਿਹ ਕੀ ਕਰ ਰਿਹਾ।
ਆਹ ਦੀ ਮੇਰਾ
ਖੇਤ ਆ ਕੇ ਖੇਡਣ ਲੱਗੇ ਪਏ ਨੇ ਬਹਿ ਕੇ।
ਉਹ ਨਹੀਂ ਲਾਤਾ ਮੇਰਾ ਪਲੇਅਰ ਲੈ ਗਿਆ।
ਨਾ ਬਾਈ, ਚੀਟਿੰਗ ਨਹੀਂ, ਚੀਟਿੰਗ ਨਹੀਂ।
ਨਾ ਮੈਂ ਜਿੱਤ ਗਿਆ, ਮੈਂ ਜੀ ਹੋ ਗਿਆ, ਆਪਾਂ ਨੇ ਗਿਆ ਸੀ।
ਤੂੰ ਹਾਰ ਗਈ ਗਲੀ ਨੇ।
ਚਾਰ ਤਾਂ ਛੇ ਚ ਹਲੋ ਸੀ, ਛੋਟੇ ਬੱਚੇ ਸੇ, ਹੁਣ ਮੈਂ ਫੋਰਥ ਚ ਹੋ ਗਿਆ। ਇਹ ਡੋਗਿਆਂ ਦੀ ਟੀਮ ਆ ਰਹੀ ਹੈ ਤੇ ਸਪਿਨਰ ਵਾਸਤੇ। ਉਹ ਦੇਖੋ, ਡੋਗਿਆਂ ਦੀ ਟੀਮ ਆ ਰਹੀ ਆ।
ਉਹ ਆ ਰਹੀ ਆ, ਦੂਰ ਆ ਉਹਦਾ। ਤਿੰਨ ਡੌਗੀ ਆ ਰਹੇ ਨੇ, ਤਿੰਨ ਡੌਗੀ ਹੋਣਗੇ ਤੁਹਾਡੇ ਕੋਲੋਂ। ਉਹਦਾ ਭੱਜ ਕੇ ਅੰਦਰ ਸੈਲਰ 'ਚ ਜਾਣਗੇ। ਗਿਆ। ਚੱਲੀਏ ਹੁਣ ਆਪਾਂ,
ਚਲੋ।
ਚੱਲ ਆ ਜਾਓ ਫਿਰ।
ਲੈ ਲੈ ਲੈ, ਤੂੰ ਹੀ ਲੈ ਲਾ ਉਹ ਵੀ।
ਹੂੰ
ਨਹੀਂ ਮੰਗਿਆ ਸੀ।
ਉਹ ਸੜਤਾ ਹਿੜਕ ਸੀਗੀ ਕੱਲੀ। ਚੱਲ ਆ ਜਾਓ,
ਡੈਡੀ ਨੇ ਨਾ ਮੰਗਿਆ ਸੀ ਮੇਰੇ ਤੋਂ।
ਬੈਠ ਤੂੰ, ਬੈਠ।
ਚਲੋ ਗਾਣੇ ਵਾਪਸ।
Two hours later.
ਹਾਂਜੀ ਗਾਇਸ, ਬੋਰ ਦਾ ਸਮਾਨ ਆਪਣਾ ਆ ਚੁੱਕਿਆ ਹੈਗਾ। ਦੇਖੋ ਭੜੋਲੀਆਂ ਲਿਆਂਦੀਆਂ ਨੇਗੀਆਂ ਔਰ ਹੁਣ ਭੜੋਲੀਆਂ ਪਾਉਣਗੇ ਬੋਰ ਦੇ ਵਿੱਚ। ਆਹ ਦੇਖੋ ਸਾਰਾ ਭੜੋਲੀਆਂ ਨੇ ਜਿਹੜੀਆਂ ਉਹ ਤਿਆਰ ਕਰ ਲਈਆਂ ਨੇਗੀਆਂ, ਕਲੈਂਪ ਕਲੰਪ ਉਹਨਾਂ ਦੇ ਚਾੜ੍ਹ ਲਏ ਨੇਗੇ, ਡੱਬੀ ਲੱਗ ਗਈ ਹੈਗੀ ਨੀਚੇ। ਔਰ ਹੁਣ ਇਹਨਾਂ ਨੂੰ ਸੈੱਟ ਕਰਕੇ ਇੱਕ ਵਾਰੀ ਰੱਖ ਰਹੇ ਨੇਗੇ ਨੇੜੇ ਤਾਂ ਕਿ ਛੇਤੀ ਛੇਤੀ ਪਾਈ ਜਾਣ ਹੈ ਨਾ। ਬੋਰ ਦਾ ਸਮਾਨ ਜਿਹੜਾ ਸਾਰਾ ਇਕੱਠਾ ਕਰ ਲਿਆ, ਪੂਰਾ ਕੰਮ ਚੱਲ ਰਿਹਾ। ਦੇਖੋ ਟਰਾਲੀ ਭਰੀ ਖੜ੍ਹੀ ਆ। ਅਤੇ ਹੁਣ ਗਾਇਸ ਸਟਾਰਟ ਕਰ ਰਹੇ ਨੇ ਕੰਮ। ਮੱਥਾ ਟੇਕ ਲਿਆ ਗਾ, ਆਪਣੇ ਲੱਡੂ ਵੰਡਤੇ ਨੇਗੇ। ਅਤੇ ਚਲੋ ਜੀ, ਮਹਾਰਾਜ ਦੀ ਕਿਰਪਾ ਨਾਲ ਆਪਣਾ ਜਿਹੜਾ ਬੋਰ ਹੈਗਾ ਉਹ ਵਧੀਆ ਨੇਪਰੇ ਚੜ੍ਹ ਜਾਵੇ। ਲਓ ਜੀ, ਪਹਿਲਾ ਜਿਹੜਾ ਬੋਰ ਦਾ ਟੋਟਾ ਗਾ ਉਹ ਪਾਉਣ ਲੱਗ ਰਿਹਾ, ਪਹਿਲੀ ਭੜੋਲੀ ਪਾਉਣ ਲੱਗ ਰਹੇ ਹੈਗੇ। ਅਤੇ ਫਿਲਟਰ ਗਾਇਸ ਦੇਖੋ ਕਰ ਰਹੇ ਨੇਗੇ, ਉੱਪਰ ਜਾਲੀ ਚਾੜ੍ਹ ਰਹੇ ਨੇਗੇ, ਭੜੋਲੀਆਂ ਦੇ ਉੱਪਰ ਚੰਗੀ ਤਰ੍ਹਾਂ ਲਾ ਰਹੇ ਨੇ ਜਾਲੀ।
ਵਧੀਆ ਗਾਇਸ ਕੰਮ ਕਰ ਰਹੇ ਨੇਗੇ ਸਾਰੇ, ਜਿੰਨੇ ਵੀ ਆਪਣੇ ਬੰਦੇ ਲੱਗੇ ਹੋਏ ਨੇਗੇ ਸਾਰੇ ਵਧੀਆ ਨੇਗੇ ਵਿਚਾਰੇ, ਵਧੀਆ ਕੰਮ ਕਰ ਰਹੇ ਨੇਗੇ। ਜਾਲੀ ਜੂਲੀ ਸਾਰੀ ਐਨ ਏ ਟੂ ਜ਼ੈਡ ਓਕੇ ਬਣ ਰਹੇ ਨੇਗੇ। ਤੇ ਆਹ ਦੇਖੋ ਤੁਸੀਂ ਸਮਾਨ ਜਿਹੜਾ ਪਾ ਰਹੇ ਨੇਗੇ, ਸਾਰਾ ਤਸੱਲੀ ਵਾਲਾ ਕੰਮ ਕਰ ਰਹੇ ਨੇ, ਕੋਈ ਇਹੋ ਜਿਹਾ ਕੰਮ ਨਹੀਂ ਹੈਗਾ ਵੀ ਜਿਹੜਾ ਊਂ ਟੈਂਪਰੇਰੀ ਜਿਹਾ ਕਰ ਰਹੇ ਹੋਣ। ਮੈਂ ਵੀ ਦੇਖਿਆ ਹੈਗਾ ਇਹਨਾਂ ਨੇ ਵੈਸੇ ਬਿਨਾਂ ਕਹੀ ਆਪਣੇ ਸਾਰਾ ਕੰਮ ਵਧੀਆ ਕੀਤਾ। ਦੇਖੋ ਬੜੇ ਆਰਾਮ ਨਾਲ ਭੜੋਲੀਆਂ ਲਾ ਰਹੇ ਨੇਗੇ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਵੀ ਕੋਈ ਚੀਜ਼ ਦਾ ਨੁਕਸਾਨ ਹੋ ਜਾਵੇ, ਹੈ ਨਾ। ਚੰਗੀ ਤਰ੍ਹਾਂ ਸਾਫ਼ ਸੂਫ ਕਰਕੇ ਸਾਰਾ ਸਮਾਨ ਪਾ ਰਹੇ ਨੇ। ਗਾਇਸ ਲੱਗ ਰਿਹਾ ਹੈਗਾ ਬੋਰ। ਆ ਤੁਸੀਂ ਕਾਹਦੇ ਵਾਸਤੇ ਆਏ ਸੀਗੇ ਉਹ ਦੋ ਜਣੇ? ਤੁਸੀਂ ਕਰਨ ਆਏ ਸੀਗੇ?
ਮੈਂ ਵੀ ਰੋਟੀ ਫੜਾ ਰਹੀ ਸੀ, ਇਹ ਤਾਂ ਡੋਲੂ ਨੀ ਚੁੱਕਿਆ ਜਾਣਾ।
ਰੋਟੀ ਫੜਾਉਣ? ਅੱਛਾ, ਆ ਜਵਾਕ ਲਿਆ ਹੈਗਾ ਰੋਟੀ, ਇਹਦੇ ਕੋਲੋਂ ਡੋਲੂ ਚੱਕਿਆ ਨਹੀਂ ਜਾ ਰਿਹਾ ਸੀਗਾ ਇਸ ਕਰਕੇ।
ਨਹੀਂ,
ਇਹਦੇ ਕੋਲੋਂ ਨਹੀਂ ਚੱਕਿਆ ਯਾਰ ਇਹ।
ਅੱਛਾ, ਨਾਲ ਦੋ ਹੈਲਪਰ ਆਏ ਨੇਗੇ ਇਕੱਲੇ ਤੇ।
ਤਿੰਨ ਚੀਜ਼ਾਂ ਸੀ, ਦੋ ਹੈਲਪਰ ਆਏ।
ਮੈਂ ਕਹਿ ਰਿਹਾ ਰੱਖ ਲੈ ਰੱਖ ਲੈ, ਇਹ ਰੱਖ। ਹਾਂ, ਠੀਕ ਕਰ ਕਰ ਕਰ।
ਲਓ ਜੀ ਗਾਇਸ, ਹੁਣ ਰੋਟੀ ਦਾ ਟਾਈਮ ਹੋ ਗਿਆ ਇਹਨਾਂ ਦਾ ਦੁਪਹਿਰ ਦਾ, ਰੋਟੀ ਰੋਟੀ ਖਾ ਰਹੇ ਨੇ ਬੈਠੇ। ਤੇ ਅੱਧਾ ਕੁ ਸਮਾਨ ਤਾਂ ਜਿਹੜਾ ਹੈਗਾ ਉਹ ਪੈ ਚੁੱਕਿਆ ਹੈਗਾ ਤੇ ਅੱਧਾ ਕੁ ਰਹਿ ਗਿਆ। ਆ ਬੈਠੇ ਨੇ ਬੇਲੜ। ਕਿਉਂ ਬੇਲੜੋ?
ਦਾਦਾ, ਇੱਕ ਚੀਜ਼ ਖਾਵਾ ਸਾਨੂੰ।
ਇੱਥੇ ਹੀ ਦੱਸ ਦੇ ਮੈਨੂੰ ਤਾਂ।
ਉਹ ਦੇਖੋ
ਤੁਸੀਂ ਰੋਟੀ ਖਾਏ ਸੀਗੇ ਸਾਰੇ ਜਣੇ?
ਨੋ।
ਨਾ।
ਤੂੰ ਨਹੀਂ ਖਾ ਕੇ ਆਇਆ ਸੀ? ਕਿਉਂ?
ਨਾ, ਭੂਆ ਕਹਿੰਦੀ ਵਿੱਚੇ ਪਾਤੀ।
ਆਹ ਦੇਖੋ ਗਾਇਸ, ਆਹ ਚੀਜ਼ ਮੈਨੂੰ ਇੱਕ ਬਹੁਤ ਹੈਰਾਨ ਕਰਨ ਵਾਲੀ ਲੱਗੀ ਇੱਥੇ। ਆਹ ਟੇਪ ਰੋਲ ਹੈਗੀ ਇੱਥੇ, ਜਿਹੜੀ ਆਪਾਂ ਆਮ ਤੌਰ 'ਤੇ ਲੈਂਟਰਾਂ ਲੂੰਟਾਂ 'ਚ ਵਰਤਦੇ ਹੁੰਦੇ ਹੈਗੇ ਹਨਾ। ਇਹਨਾਂ ਨੇ ਮੰਗਵਾਈ ਮੇਰੇ ਤੋਂ ਵੀ, ਕਹਿੰਦੇ ਸਾਨੂੰ ਲੋੜ ਪਊਗੀ ਇੱਥੇ। ਮੈਂ ਕਿਹਾ ਯਾਰ ਇਹ ਕਾਹਦੀ ਲੋੜ ਪੈ ਸਕਦੀ ਹੈਗੀ? ਫਿਰ ਮੈਨੂੰ ਹੁਣ ਪਤਾ ਲੱਗਿਆ ਜਦੋਂ ਇਹ ਲਪੇਟਣ ਲੱਗੇ ਵੀ ਇੱਥੇ ਲੋੜ ਪੈਣੀ ਹੈਗੀ ਇਹਦੀ। ਜਿਹੜਾ ਜੁਆਇੰਟ ਹੈਗਾ ਭੜੋਲੀਆਂ ਦਾ, ਉਹਦੇ ਉੱਪਰ ਲਾ ਰਹੇ ਨੇ ਤਾਂ ਕਿ ਪਾਣੀ ਪੂਣੀ ਵਿੱਚ ਲੀਕ ਨਾ ਕਰੇ। ਅਤੇ ਇੱਥੇ ਪਾਣੀ 'ਚ ਹੁੰਦੇ ਨੇ ਕਿਉਂਕਿ ਇਹ ਫਿਲਟਰ, ਇਹ ਭੜੋਲੀਆਂ ਜਿਹੜੀਆਂ ਪਾਣੀ 'ਚ ਹੋਣਗੀਆਂ, ਤਾਂ ਕਰਕੇ ਲਾਈ ਹੈਗੀ ਇਹ। ਹੋਰ ਹੋ ਰਿਹਾ ਬੈਠਾ।
ਜਿਹੜਾ ਉਹ ਆਇਆ ਨਹੀਂ, ਉਹ ਆਇਆ ਨਹੀਂ।
ਆ ਦੇਖਿਓ ਗਾਇਸ, ਤੁਹਾਨੂੰ ਫਤਿਹ ਝੱਟ ਦਿਖਾਵਾਂ, ਦੇਖੀ ਕੀ ਕਹੂਗਾ ਅੱਗੇ।
ਮੈਨੂੰ ਘਰੇ ਜਾਣਾ
ਬਾਗ ਜੀ, ਜਦੋਂ ਵੀਰ ਆਊਗਾ ਉਦੋਂ ਬਾਗ ਜੀ।
ਹੈ।
ਹਾਂਜੀ ਗਾਇਸ, ਖੇਤੋਂ ਹੁਣ ਅਸੀਂ ਘਰੇ ਆ ਗਏ ਹੈਗੇ। ਬੋਰ ਜਿਹੜਾ ਖੇਤ ਲੱਗ ਰਿਹਾ ਸੀਗਾ ਉਹ ਲੱਗ ਗਿਆ ਹੈਗਾ, ਸਮਾਨ ਸਮੂਨ ਪਾਤਾ, ਮਾਲ ਪਾਤਾ ਹੈਗਾ ਬੋਰ ਦਾ। ਤੇ ਹੁਣ ਬੋਰ ਦਾ ਜਿਹੜਾ ਪਾਈਪ ਹੁੰਦੇ ਨੇ ਲੋਹੇ ਦੇ, ਉਹ ਪੱਟ ਰਹੇ ਨੇਗੇ। ਅੱਗੇ ਜਿਹਨੇ ਬੋਰ ਲਵਾਉਣਾ ਗਾ ਉਹ ਆਪਣਾ ਸਮਾਨ ਲੈ ਕੇ ਜਾਊਗਾ। ਤੇ ਹੁਣ ਸਾਡੀ ਪਾਰਟੀ ਚੱਲੀ ਹੈਗੀ, ਦੇਖੋ ਬਾਜ਼ਾਰ, ਬਾਜ਼ਾਰ ਚੱਲੀ ਹੈਗੀ ਖਾਣ ਪੀਣ ਕਰਨ ਵਾਸਤੇ ਆਪਣਾ।
ਖਾਣ ਪੀਣ ਨਹੀਂ, ਇੱਕ ਤਾਂ ਅੱਜ ਇਹਨਾਂ ਤੋਂ ਬੋਰ ਦੀ ਪਾਰਟੀ ਲੈ ਕੇ ਆਉਣੀ ਹੈਗੀ, ਬੋਰ ਲੱਗਿਆ ਹੋਇਆ ਸਾਡੇ। ਕਿਉਂ ਇੰਨੀਆਂ ਇੰਨੀਆਂ ਰੋਟੀਆਂ ਪਕਾਈਆਂ ਨੇਗੀਆਂ, ਪਾਰਟੀ ਤਾਂ ਬਣਦੀ ਆ ਬਈ, ਖਾਣ ਪੀਣ ਨੂੰ ਤਾਂ ਬਣਦਾ ਹੈਗਾ।
ਬੋਰ ਦੀ ਪਾਰਟੀ ਵੀ ਲੈਣ ਨੂੰ ਤਿਆਰ ਹੋ ਲੈ ਲੈ ਮੈਂ।
ਜ਼ੋਰ ਲੱਗਿਆ ਸਾਡਾ, ਬਾਹਾਂ ਦੁਖਣ ਲੱਗ ਗਈਆਂ।
ਚਲੋ ਉਹਦਾ ਬਣਦੀ ਆ। ਹੂੰ
ਇੱਕ ਕੱਲ੍ਹ ਨੂੰ ਜਾਣਾ ਆਪਣੇ ਪ੍ਰੋਗਰਾਮ ਤੇ, ਉਹਦੇ ਵਾਸਤੇ ਥਰੈਡਿੰਗ ਵਗੈਰਾ ਕਰਾ ਕੇ ਆਉਣੀ ਹੈਗੀ। ਕੱਲੀ ਥਰੈਡਿੰਗ ਹੀ ਕਰਾਉਣੀ ਆ, ਹੋਰ ਤਾਂ ਕੁਛ ਨਹੀਂ ਕਰਾਉਣਾ ਹੈਗਾ।
ਕਿਆ ਕਿਆ ਆ ਨਵੀਂ ਚੁੰਨੀ ਲਈ ਹੈਗੀ ਗਾੜੀ, ਕਿਆ ਬਾਤ ਆ, ਮੈਚਿੰਗ ਮੈਚਿੰਗ ਨਵੀਂ ਨਵੀਂ।
ਹੂੰ।
ਆ ਤਾਂ ਤਿਆਰ ਹੋ ਗਈ।
ਕੋਈ ਨੀ, ਘਰ ਵਾਲੇ ਖਾ ਲਏ, ਅਸੀਂ ਜਾਣਾ ਤਾਂ ਇੱਥੇ ਹੀ ਆ।
ਫਤਿਹ ਕਿੱਥੇ ਆ? ਫਤਿਹ ਨੂੰ ਤਾਂ ਬੁਲਾ ਲਓ।
ਪਤਾ ਨਹੀਂ ਜਾਂਦਾ, ਪਤਾ ਸੁੱਤਾ ਹੋਇਆ।
ਪਿਆ ਹੈਗਾ ਉਹ, ਜਾਣਾ ਨਹੀਂ ਮੁੰਡੇ ਤਾਂ ਇਹ। ਮੈਂ ਦੇਖੀ ਟੈਡੀ ਬੀਅਰ ਨੂੰ ਜੱਫੀ ਪਾ ਕੇ ਲਿਆ।
ਹਾਂ, ਡੈਡੀ ਮੇਰੇ ਨਾਲ ਨੀਂਦ ਆਉਂਦੀ ਆ ਇਹਨੂੰ।
ਫਿਰ ਇਹ ਇਕੱਲਾ ਰਹੂਗਾ ਹੁਣ,
ਪੁੱਛ ਲੈ ਲਓ।
ਜਾਂਦਾ ਨਹੀਂ।
ਫਿਰ ਪਈ ਆ ਹੁਣ।
ਭਾਈ ਬੈਠਾ ਏ।
ਚਾਹੋ ਖੜਾ ਜੇ ਜਾਣਾ।
ਇਹ ਨਾਲ ਤਾਂ ਅਸੀਂ ਵਧੀਆ ਕੰਮ ਕਾਰ ਕਰਕੇ ਅਸੀਂ ਤਿਆਰ ਹੋ ਗਏ।
ਦੇਖੋ ਖੇਤੋਂ ਆਇਆ ਮੇਰੇ ਨਾਲ, ਖੇਤ ਚੱਲ ਗਿਆ, ਉੱਥੇ ਹੀ ਦੇਖ ਲਿਆ, ਅਹ, ਫਿਰੀ ਗਿਆ ਘੁੰਮਦਾ। ਫਿਰ ਉਹ ਤੋਂ ਬਾਅਦ ਦੇ ਵਿੱਚ ਜਦੋਂ ਬੋਰ ਜਿਹਾ ਹੋ ਗਿਆ, ਫਿਰ ਕਹਿੰਦਾ ਮੈਂ ਜਾਣਾਗਾ।
ਸਮਾਨ ਪੱਟਿਆ ਗਿਆ ਹੁਣ ਸਾਰਾ ਥਾਂ?
ਪੱਟ ਰਹੇ ਨੇ ਤਾਂ ਕੱਲ ਤੱਕ ਪੱਟਿਆ ਜਾਊ ਨਾ, ਅੱਧਾ ਲੈ ਜਾਣਗੇ, ਅੱਧਾ ਰਹਿ ਜਾਊਗਾ, ਅੱਧਾ ਕੱਲ ਨੂੰ ਲੈ ਜਾਣਗੇ।
ਲੈ ਜਾਣਗੇ ਅੱਜ? ਅੱਧਾ ਕੱਲ੍ਹ ਨੂੰ ਲੈ ਕੇ ਜਾਣਗੇ। ਚਲੋ ਫਿਰ ਤਾਂ ਕਦੋਂ ਮਰਜ਼ੀ, ਕੱਲ੍ਹ ਨੂੰ ਆਪਣਾ ਬਣਿਆ ਪ੍ਰੋਗਰਾਮ, ਕਦੋਂ ਮਰਜ਼ੀ ਲੈ ਕੇ ਜਾਈਏ।
ਹੂੰ, ਕੱਲ ਦੀ ਦਿਹਾੜੀ ਉਹ ਰੋਟੀ ਵੀ ਦੇਣੀ ਪਊ।
ਅੱਛਾ, ਫਿਰ ਸਵੇਰੇ ਬਣਾ ਕੇ ਜਾਣਾ ਪਊ ਸਾਨੂੰ।
ਹਾਂ ਹਾਂ, ਸਵੇਰੇ ਬਣਾਉਣੀ ਪਊਗੀ।
ਉਹ ਤਾਂ ਗਲਤ ਗੱਲ ਆ ਬਈ।
ਚੱਲ ਆਜੋ ਬੱਚੋ, ਬੈਠੋ ਬਾਈ। ਚਲੋ ਚਲੋ, ਆਜੋ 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 ਆਜੋ।
ਲੈ ਸੀ।
ਹੂੰ ਹੂੰ ਤੁਸੀਂ ਬੈਠੋ, ਚੱਲੀਏ। ਚਲੋ ਠੀਕ ਹੈ ਗਾਇਸ, ਚੱਲਦੇ ਆਂਗੇ।
ਲਹਿਰਾਂ ਹੀ
ਨੋ ਸਨਸੈਟ ਕਿੰਨਾ ਸੋਹਣਾ ਹੋ ਰਿਹਾ।
ਬਹੁਤ ਸੋਹਣਾ ਬਣਿਆ ਪਿਆ ਗਾ ਬੱਦਲ ਬੱਦਲ ਜੇ ਵੀ ਹੋਰ ਇਤਨਾ ਹੋਏ ਪਏ ਨੇ, ਲਹਿਰਾਂ ਜਿਹੀਆਂ ਬਣੀਆਂ ਪਈਆਂ ਨੇਗੀਆਂ।
ਹੂੰ, ਛੁਪ ਗਿਆ, ਛੁਪ ਗਿਆ।
ਮਮਾ ਦੇਖੋ, ਬਲੈਕ ਬਲੈਕ ਜਿਹਾ ਕੀ ਆ ਬੱਦਲ ਚ?
ਹੂੰ,
ਪਤਾ ਨਹੀਂ ਕੀ ਇਹਦੇ, ਕਿੰਨਾ ਸੋਹਣਾ ਬਣਿਆ ਪਿਆ ਬੱਦਲ।
ਹਨਾ।
ਹੋਰ ਆਲੂ ਪਾਉਣੇ।
ਲਓ ਗਾਇਸ, ਅਸੀਂ ਪਹੁੰਚ ਗਏ ਹੈਗੇ। ਚਲੋ ਜੀ, ਜਾਓ ਤੁਸੀਂ ਤਾਂ ਆਪਣਾ
ਹਾਂ, ਹੁਣ
ਅਰੇ ਆਪਾਂ
ਪਾਰਲਰ ਦੇ ਵਿੱਚ
ਪੈਸੇ ਵੈਸੇ ਤਾਂ ਦੋ।
ਸਮਾਨ ਲੈਣ ਚੱਲਦੇ ਆ।
ਕੱਢ ਲਓ ਇਹਦੇ ਵਿੱਚੋਂ।
Hi, what can I do for you?
ਕੁਛ ਵੀ ਨਹੀਂ, ਕੁਛ ਵੀ ਨਹੀਂ, ਕੁਛ ਵੀ ਨਹੀਂ।
ਟੀ ਸ਼ਰਟ ਵਗੈਰਾ ਪਾਏਗਾ ਉਹਦੇ ਨਾਲ?
ਇੰਨੇ ਅਸੀਂ ਖਾਈਏ ਪੀਏ ਕੁਛ, ਜਾਈਏ।
ਮੈਂ ਤਾਂ ਟੀ ਸ਼ਰਟ ਨਾਲ ਪਾਊਗਾ, ਜੁੱਤੀ ਨਹੀਂ ਪੈਣੀ ਕਿ ਸੈਂਡਲ ਪਾਏਗਾ।
ਮੈਂ ਕੀ ਕਹਿਣਾ ਗਾ?
ਪਾ ਖਾ ਲਓ ਇੰਨੇ ਭਾਈ, ਖਾ ਲਓ, ਮੈਂ ਤਾਂ ਬਾਅਦ ਵਿੱਚ ਖਾ ਲਊ ਕੱਲੀ, ਫਿਰ ਵਧੀਆ ਖਾਊਂਗੀ।
ਆਹੋ ਜਾਓ। ਕੀ ਹੋ ਗਿਆ ਜੀ? ਮੁੜਿਆ ਜੀ?
ਬੰਦ ਪਿਆ ਵਾ।
ਓ ਨੋ, ਓ ਨੋ, ਓ ਨੋ, ਨੋ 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 ਨੋ।
ਹੋਰ ਮੇਰੇ ਨਾਲ ਤਾਂ ਇਹੋ ਜਿਹੀ ਬਣਦੀ ਹੁੰਦੀ ਹੈਗੀ।
ਚਲੋ ਦੂਜਿਆਂ ਦੀ ਚਲੋ ਫਿਰ। ਹੁਣ ਦੂਸਰੇ ਬਿਊਟੀ ਪਾਰਲਰ ਤੇ ਜਾ ਰਹੇ ਨੇ, ਦੇਖਦੇ ਹਾਂ ਵੀ ਉੱਥੇ ਮਿਲਣਗੇ ਕਿ ਨਹੀਂ।
ਪਤਾ ਲੱਗ ਜੂਗਾ। ਲਿਖ ਦੇ ਨਾ ਭਾਈ, ਨਹੀਂ ਹੁਣ ਤਾਂ ਆ ਕੇ ਉੱਪਰ ਲਿਖ ਤਾਂ ਦਿੱਤੀਆਂ ਨੇ। ਤੇਰੇ ਬੰਦੇ ਨਾਲ ਲਿਖ ਦੇ ਕਿਲੋ ਕਿੰਨੇ ਦੀਆਂ ਨੇ। ਦੇ ਕੇ ਤਾਂ ਗਿਆ, ਇੱਕ ਪੁੱਛ ਕੇ ਗਿਆ ਦੇ ਕੇ।
ਆਏ ਬੱਚੋ, ਹੋਰ ਕੀ ਖਾਓਗੇ?
ਬਰਗਰ।
ਬਰਗਰ। ਲਓ ਸਾਹਮਣੇ ਗਾਇਸ ਬਰਗਰ ਵਾਲਾ ਇਹਨਾਂ ਦਾ, ਬਰਗਰ ਖਾਣੇ ਨੇ ਇਹਨਾਂ ਨੇ, ਬਰਗਰ ਬਣਵਾਉਣੇ ਉਦੋਂ।
ਉੱਥੇ ਬੈਠ ਕੇ।
हमरा आरके चाय पियै लए भेजा देलियै यहाँ कने छियै। बियार गाना उना।
ਲਓ ਜੀ ਗਾਇਸ, ਇਹਨਾਂ ਦੀ ਮੰਮਾ ਦੀ ਗੈਰ ਹਾਜ਼ਰੀ ਦੇ ਵਿੱਚ ਅਸੀਂ ਜਲੇਬੀਆਂ ਲਿਆਂਦੀਆਂ ਤੇ ਹੁਣ ਜਲੇਬੀਆਂ ਕਰ ਰਹੇ ਹਾਂਗੇ ਅਸੀਂ ਇੰਜੋਏ। ਆ ਦੇਖੋ ਬੱਚੇ ਵੀ, ਅਸੀਂ ਵੀ। ਇਹਨਾਂ ਮੰਮਾ ਗਏ ਨੇ ਪਾਰਲਰ ਦੇ ਵਿੱਚ ਤੇ ਅਸੀਂ ਉਹਨਾਂ ਦੇ ਪਿੱਛੇ ਪਿੱਛੇ ਜਲੇਬੀਆਂ ਨੂੰ ਲਾਤਾ। ਹੂੰ, ਪੂਰੀਆਂ ਗਰਮ ਗਰਮ ਨੇਗੀਆਂ।
ਹੂੰ ਲਓ ਗਾਇਸ, ਆਪਾਂ ਥ੍ਰੈਡਿੰਗ ਕਰਾ ਲਈ ਹੈਗੀ ਤੇ ਇੱਧਰ ਕੁਲਫੀਆਂ ਲਈ ਬੈਠੇ ਨੇ ਮੇਰੇ ਆਉਂਦੇ ਨੂੰ।
ਆ ਦੇਖੋ ਕੁਲਫੀਆਂ ਲੈਣ ਲਿਆਏ ਨੇ।
ਹੂੰ, ਹੋਰ ਕੀ ਖਾਦਾ?
ਆ ਜਲੇਬੀਆਂ, ਜਲੇਬੀਆਂ,
ਮੇਰੇ ਵਾਸਤੇ ਕੀ ਆ? ਬਸ ਕੱਲੇ ਜਲੇਬੀ ਹੀ ਨੇ ਮੇਰੇ ਵਾਸਤੇ।
ਇੱਕ ਬਰਗਰ।
ਹੂੰ।
ਉਹ ਖੁੱਲੀ ਵੀ ਆ, ਖੁੱਲ ਗਈ।
ਲਓ ਜੀ ਗਾਇਸ, ਖਾ ਰਹੇ ਨੇਗੇ ਆਪਣੇ ਬਰਗਰ ਬੈਠੇ। ਉਧਰੋਂ ਸੌਸ ਲਈ ਆਈ ਹੈਗੀ ਤੇ ਇਹਨਾਂ ਦੀ ਤਾਂ ਪਾਰਟੀ ਗਾਇਸ ਹੋ ਗਈ ਹੈਗੀ ਬੋਰ ਦੀ, ਜਿਹੜੀ ਇਹਨਾਂ ਨੂੰ ਦੇ- ਦੇਣੀ ਸੀਗੀ ਆਪਾਂ ਨੇ, ਇਹਨਾਂ ਨੂੰ ਮਿਲ ਗਈ ਹੈਗੀ ਪਾਰਟੀ। ਤੇ ਠੀਕ ਹੈ ਜੀ, ਅੱਜ ਦਾ ਬਲੌਗ ਜਿਹੜਾ ਆਪਾਂ ਇੱਥੇ ਇਹਨੂੰ ਖਤਮ ਕਰ ਦਾਂਗੇ ਤੇ ਹੁਣ ਕੱਲ੍ਹ ਨੂੰ ਮਿਲਦੇ ਤੁਹਾਨੂੰ ਨਵੇਂ ਬਲੌਗ ਦੇ ਵਿੱਚ। ਅੱਜ ਦਾ ਬਲੌਗ ਤੁਹਾਨੂੰ ਕਿਵੇਂ ਲੱਗਿਆ ਸਾਡਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਜਰੂਰ ਕਰਿਓ। ਔਰ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਾ ਕੇ ਕਰ ਲਓ ਸਬਸਕ੍ਰਾਈਬ। ਠੀਕ ਹੈ ਜੀ, ਕੱਲ੍ਹ ਨੂੰ ਮਿਲਦੇ ਫਿਰ, ਬਾਏ।
Bye, good night.